ਬੱਚਿਆਂ ਦੇ ਮਾਪੇ ਹੋ ਜਾਓ ਬੇਫਿਕਰ, ਪੰਜਾਬ ਦੇ ਸਕੂਲਾਂ ਵਿੱਚ ਲੱਗਣਗੇ CCTV ਕੈਮਰੇ। 18,897 ਸਕੂਲਾਂ ਵਿੱਚ ਲਾਏ ਜਾਣਗੇ ਕੈਮਰੇ ਤੇ ਵਾਈਫਾਈ। ਹਾਈਟੈਕ ਕੈਮਰਿਆਂ ਨਾਲ ਰੱਖੀ ਜਾਵੇਗੀ ਨਜ਼ਰ। ਬੱਚਾ ਗੈਰ ਹਾਜ਼ਰ ਹੋਇਆ ਤਾਂ ਮਾਪਿਆਂ ਨੂੰ ਜਾਵੇਗੀ ਨੋਟੀਫਿਕੇਸ਼ਨ। ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਲ-ਨਾਲ ਹੁਣ ਇਹਨਾਂ ਨੂੰ ਹਾਈਟੈਕ ਵੀ ਕੀਤਾ ਜਾ ਰਿਹਾ ਹੈ। ਇੱਕ ਪਾਸੇ ਸਕੂਲ ਆਫ ਐਮੀਨੈਂਸ ਤਿਆਰ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਬੱਚਿਆਂ ਦੀ ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਤੇ ਜੇਕਰ ਤੁਹਾਡੇ ਬੱਚੇ ਵੀ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਨੇ ਤਾਂ ਹੁਣ ਤੁਸੀਂ ਪੂਰੀ ਤਰ੍ਹਾਂ ਬੇਫਿਕਰ ਹੋ ਜਾਓ, ਕਿਉਂਕਿ ਹੁਣ ਤੁਹਾਡੇ ਬੱਚਿਆਂ ਤੇ ਤੀਜੀ ਅੱਖ ਯਾਨੀ ਕਿ CCTV ਨਾਲ ਨਜ਼ਰ ਰੱਖੀ ਜਾਵੇਗੀ। ਇਹ ਕੈਮਰੇ ਪੰਜਾਬ ਸਰਕਾਰ ਵੱਲੋਂ ਸਕੂਲਾਂ ਵਿੱਚ ਇੰਸਟਾਲ ਕੀਤੇ ਜਾਣਗੇ। ਇਸ ਲਈ ਇੱਕ ਪ੍ਰਪੋਜ਼ਲ ਵੀ ਜਾਰੀ ਹੋ ਚੁੱਕਾ ਹੈ। ਦੱਸ ਦਈਏ ਕਿ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ 18,897 ਸਰਕਾਰੀ ਸਕੂਲ ਨੇ। ਇਹਨਾਂ ਵਿੱਚੋਂ 15,327 ਐਲੀਮੈਂਟਰੀ ਸਕੂਲ ਤੇ 3570 ਸੈਕੰਡਰੀ ਸਕੂਲ ਨੇ, ਜਿਨ੍ਹਾਂ ਵਿੱਚ 20,000 ਤੋਂ ਜ਼ਿਆਦਾ CCTV ਕੈਮਰੇ ਲਗਾਏ ਜਾਣਗੇ। ਇਸ ਕੰਮ ਲਈ ਸਕੂਲਾਂ ਨੂੰ 370.94 ਲੱਖ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਇਸ ਲਈ ਬਕਾਇਦਾ 4 ਮਹੀਨਿਆਂ ਤੱਕ ਇੱਕ ਸਰਵੇ ਕੀਤਾ ਗਿਆ ਹੈ, ਜਿਸ ਵਿੱਚ ਇਹ ਤੈਅ ਕੀਤਾ ਗਿਆ ਹੈ ਕਿ ਇਹ ਕੈਮਰੇ ਕਿੱਥੇ ਇੰਸਟਾਲ ਕੀਤੇ ਜਾਣਗੇ। ਜਿਨ੍ਹਾਂ ਸਕੂਲਾਂ ਵਿੱਚ ਕੈਮਰੇ ਇੰਸਟਾਲ ਕੀਤੇ ਜਾਣਗੇ, ਉਹਨਾਂ ਨੂੰ ਗ੍ਰਾਂਟ ਹਾਸਲ ਕਰਨ ਲਈ ਕੁਝ ਹਦਾਇਤਾਂ ਵੀ ਮੰਨਣੀਆਂ ਪੈਣਗੀਆਂ। ਸਕੂਲਾਂ ਨੂੰ ਮੰਨਣੀਆਂ ਪੈਣਗੀਆਂ ਇਹ ਹਦਾਇਤਾਂ। ਸਕੂਲ ਦੇ ਮੁਖੀ CCTV ਕੈਮਰਿਆਂ ਦੀ ਖਰੀਦ ਸਕੂਲ ਮੈਨੇਜਮੈਂਟ ਕਮੇਟੀ ਦੇ ਸਾਹਮਣੇ ਪ੍ਰਸਤਾਵ ਪੇਸ਼ ਕਰਕੇ ਨਿੱਜੀ ਨਿਗਰਾਨੀ ਵਿੱਚ ਇੰਸਟਾਲ ਕਰੇਗੀ। ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਅਤੇ ਸਕੂਲ ਮੁਖੀ ਦੇ ਜੁਆਇੰਟ ਹਸਤਾਖਰਾਂ ਤੋਂ ਬਾਅਦ ਹੀ ਗ੍ਰਾਂਟ ਖਰਚ ਕੀਤੀ ਜਾਵੇਗੀ। ਸਕੂਲ ਮੁਖੀ ਵੱਲੋਂ ਸਕੂਲ ਦੇ ਸਟਾਫ ਰਜਿਸਟਰ ਵਿੱਚ ਪੂਰੇ ਸਾਮਾਨ ਦੇ ਰਿਕਾਰਡ ਦੀ ਐਂਟਰੀ ਪਾਈ ਜਾਣੀ ਲਾਜ਼ਮੀ ਹੋਵੇਗੀ। ਜਿਨ੍ਹਾਂ ਸਕੂਲਾਂ ਵਿੱਚ CCTV ਕੈਮਰਿਆਂ ਦੀ ਖਰੀਦ ਲਈ ਗ੍ਰਾਂਟ ਜਾਰੀ ਕੀਤੀ ਗਈ ਹੈ, ਜੇ ਉੱਥੇ ਪਹਿਲਾਂ ਤੋਂ ਹੀ CCTV install ਨੇ ਤਾਂ ਗ੍ਰਾਂਟ ਦੀ ਦਫ਼ਤਰ ਤੋਂ ਮਨਜ਼ੂਰੀ ਜ਼ਰੂਰੀ ਹੋਵੇਗੀ। 29 ਫਰਵਰੀ ਤੱਕ ਰਾਸ਼ੀ ਖਰਚ ਕਰਨ ਤੋਂ ਬਾਅਦ ਸਰਟੀਫਿਕੇਟ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਦਫ਼ਤਰ ਨੂੰ ਭੇਜਣਾ ਪਵੇਗਾ। ਫੰਡ ਦਾ ਖਰਚ ਆਨਲਾਈਨ ਪੋਰਟਲ ਉੱਤੇ ਅਪਡੇਟ ਕਰਨਾ ਪਵੇਗਾ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਇਸ ਯੋਜਨਾ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਸ ਯੋਜਨਾ ਦੇ ਨਾਲ ਮਾਪੇ ਆਪਣੇ ਬੱਚਿਆਂ ਉੱਤੇ ਨਜ਼ਰ ਰੱਖ ਸਕਣਗੇ। ਜੇਕਰ ਬੱਚਾ ਸਕੂਲ ਤੋਂ ਗੈਰ ਹਾਜ਼ਰ ਹੋਵੇਗਾ ਤਾਂ ਇੱਕ ਨੋਟੀਫਿਕੇਸ਼ਨ ਮਾਪਿਆਂ ਦੇ ਫੋਨ ਉੱਤੇ ਜਾਵੇਗੀ। ਇਸ ਤੋਂ ਇਲਾਵਾ ਸਕੂਲਾਂ ਵਿੱਚ ਅਧਿਆਪਕਾਂ ਤੇ ਵੀ ਪੂਰੀ ਨਜ਼ਰ ਰਹੇਗੀ ਤੇ ਇਹ ਮੁਲਾਂਕਣ ਕਰਨ ਵਿੱਚ ਆਸਾਨੀ ਰਹੇਗੀ ਕਿ ਸਕੂਲਾਂ ਦੇ ਵਿੱਚ ਹੋਰ ਕੀ ਕਮੀ ਹੈ।
ਪੰਜਾਬ ਦੇ 18,897 ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੇ ਉੱਪਰ ਹੁਣ ਨਜ਼ਰ ਰੱਖੀ ਜਾਵੇਗੀ। ਪੰਜਾਬ ਸਰਕਾਰ ਦੇ ਵੱਲੋਂ, ਖਾਸ ਕਰਕੇ ਸਿੱਖਿਆ ਵਿਭਾਗ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਹੁਣ CCTV ਕੈਮਰਿਆਂ ਦੇ ਰਾਹੀਂ ਵਿਦਿਆਰਥੀਆਂ ਤੇ ਨਜ਼ਰ ਰੱਖੀ ਜਾਵੇਗੀ। ਪੂਰਾ ਮਾਮਲਾ ਕੀ ਹੈ ਤੇ ਸਰਕਾਰ ਦੇ ਵੱਲੋਂ ਇਹ ਫੈਸਲਾ ਲੈਣ ਦੇ ਪਿੱਛੇ ਆਖਿਰਕਾਰ ਵਜ੍ਹਾ ਕੀ ਹੈ, ਇਸ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਇਸ ਵਕਤ ਫੋਨ ਲਾਈਨ ਤੇ ਜੁੜ ਚੁੱਕੇ ਨੇ। ਬੈਂਸ ਸਾਹਿਬ, ਬਹੁਤ ਬਹੁਤ ਸਵਾਗਤ ਤੇ ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਆਖਿਰਕਾਰ ਇਹ ਜਿਹੜਾ ਫੈਸਲਾ ਹੈ CCTV ਵਾਲਾ, ਇਹ ਤੁਹਾਡੇ ਜ਼ਿਹਨ ਦੇ ਵਿੱਚ ਕਿਸ ਤਰ੍ਹਾਂ ਆਇਆ ਔਰ ਕੀ ਲੋੜ ਪਈ?
ਜੀ ਸੋਢੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਇਹਦੇ ਵਿੱਚ ਜਿਹੜਾ ਮੇਨ ਮੰਤਵ ਇਹ ਹੈ ਕਿ ਬੱਚਿਆਂ ਦੀ ਸੁਰੱਖਿਆ, ਸੇਫਟੀ ਜਿਹੜੀ ਹੈ ਸਕੂਲਾਂ ਦੀ। ਅਕਸਰ ਆਪਾਂ ਖਬਰਾਂ ਵੀ ਪੜ੍ਹਦੇ ਰਹਿੰਦੇ ਕਿ ਬਹੁਤ ਵਾਰੀ ਜਿਹੜੇ ਆ ਸਕੂਲਾਂ ਦੇ ਵਿੱਚੋਂ ਜਦੋਂ ਸਕੂਲ ਬੰਦ ਹੋ ਜਾਂਦੇ ਆ ਤਾਂ ਉਹਨਾਂ ਦਾ ਤੋਂ ਕੀਮਤੀ ਸਮਾਨ, ਪ੍ਰੋਜੈਕਟਰ ਚੋਰੀ ਹੁੰਦਾ। ਤੇ ਵੈਸੇ ਵੀ ਇਨ ਓਵਰਆਲ ਜਿਹੜੇ ਬੱਚਿਆਂ ਦੀ ਸੇਫਟੀ ਹੈ, ਉਸ ਦੇ ਲਈ CCTV ਕੈਮਰੇ ਜਿਹੜੇ ਹਾਈਟੈਕ ਇੱਕ ਮੈਜਰ ਹੈ।
ਜੀ।
CCTV ਕੈਮਰੇ ਦੀ ਅਸੀਂ ਪੰਜਾਬ ਦੇ ਸਾਰੇ ਹੀ ਸਕੂਲਾਂ ਦੇ ਵਿੱਚ ਥਾਂ ਵੀ ਲਗਾ ਰਹੇ ਹਾਂ।
ਜੀ।
ਤਾਂ ਉਹਦੇ ਨਾਲ ਕੀ ਹੈ ਕਿ ਉੱਥੇ ਬਹੁਤ ਸਾਰੇ ਬਾਰਡਰ ਦੇ ਬੈਲਟ ਦੇ ਇੱਦਾਂ ਦੇ ਸਕੂਲ ਹੈ, ਮੈਂ ਖੁਦ ਜਾ ਕੇ ਦੇਖੇ ਆ, ਜਿੱਥੇ ਰੇਂਜ ਹੀ ਹੈ ਨਹੀਂ। ਅੱਜ ਦੇ ਸਮੇਂ ਦੇ ਵਿੱਚ, ਚਲੋ ਅਜੋਕੇ ਸਮੇਂ 'ਚ ਅਸੀਂ ਕਹਿੰਦੇ ਹਾਂ ਕਿ ਜੀ ਸਮਾਰਟ ਕਲਾਸਿਸ ਹੋਣਗੀਆਂ, ਸਮਾਰਟ ਵਿੱਦਿਆ ਹੋਊਗੀ, ਪ੍ਰੋਜੈਕਟਰਾਂ ਦੇ ਨਾਲ, ਡਿਜੀਟਲ ਟੀਵੀਜ਼ ਦੇ ਨਾਲ ਪੜ੍ਹਾਈ ਹੋਊਗੀ ਉੱਥੇ, ਬਟ ਉੱਥੇ ਇੰਟਰਨੈਟ ਪਹੁੰਚਿਆ ਹੀ ਨਹੀਂ। ਤਾਂ ਇਸ ਕਰਕੇ ਵਾਈਫਾਈ ਹਰ ਸਕੂਲ ਦੇ ਵਿੱਚ, CCTV ਕੈਮਰੇਜ਼ ਤੇ ਇੱਕ ਹੋਰ ਜਿਹੜਾ ਪਿਛਲੇ ਮਹੀਨੇ ਅਸੀਂ ਐਲਾਨ ਕੀਤਾ ਸੀ, ਉਹ ਬਿਲਕੁਲ ਫਾਈਨਲ ਟੱਚਸ ਅਸੀਂ ਉਸ ਨੂੰ ਦੇ ਰਹੇ ਹਾਂ।
ਜੀ।
ਇਹ ਵੀ ਇੱਕ ਜੋ ਹੁਣ ਤੱਕ ਸਿਰਫ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਫੈਸਿਲਿਟੀ ਮਿਲਦੀ ਸੀ, ਉਹ ਬਹੁਤ ਜਲਦੀ ਕੋਸ਼ਿਸ਼ ਹੈ ਇਸੀ ਮਹੀਨੇ ਤੋਂ ਬਸ ਫਾਈਨਲ ਟੱਚਸ ਅਸੀਂ ਦੇ ਰਹੇ ਹਾਂ ਸੌਫਟਵੇਅਰ ਨੂੰ। ਉਹ ਹੈ ਕਿ ਜਦੋਂ ਵੀ ਕੋਈ ਬੱਚਾ ਗੈਰ ਹਾਜ਼ਰ ਹੋਊਗਾ ਤਾਂ ਉਸ ਦੇ ਮਾਤਾ ਪਿਤਾ ਨੂੰ ਜਿਹੜਾ ਮੈਸੇਜ ਆਊਗਾ ਕਿ ਅੱਜ ਆਪ ਜੀ ਦਾ ਬੱਚਾ ਜਿਹੜਾ ਹੈ ਉਹ ਸਕੂਲ ਨਹੀਂ ਆਇਆ। ਤੇ ਅਗਰ ਇੱਕ ਹਫ਼ਤੇ ਤੋਂ ਬੱਚਾ ਲਗਾਤਾਰ ਐਬਸੈਂਟ ਹੈ ਤਾਂ ਜਿਹੜਾ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਹੈ ਉਹ ਉਹਨਾਂ ਦੀ ਤਫਤੀਸ਼ ਕਰਨਗੇ ਕਿ ਕੀ ਕਾਰਨ ਹੈ।
ਜੀ।
ਤੇ ਅਗਰ ਕੋਈ ਬੱਚਾ 15 ਦਿਨ ਤੋਂ ਗਿਆ, ਉਹਨਾਂ ਸਾਰੇ ਬੱਚਿਆਂ ਦਾ ਡਾਟਾ ਹੈੱਡ ਆਫਿਸ ਚੰਡੀਗੜ੍ਹ ਤੇ ਇਕੱਠਾ ਕੀਤਾ ਜਾਊਗਾ ਤਾਂ ਕਿ ਅਸੀਂ ਸਟੱਡੀ ਕਰ ਸਕੀਏ ਕਿ ਬਹੁਤ ਸਾਰੇ ਸਾਡੇ ਇੱਦਾਂ ਦੇ ਬੱਚੇ ਨੇ ਜੋ ਵੱਖ-ਵੱਖ ਸੀਜ਼ਨਾਂ ਦੇ ਵਿੱਚ, ਫਸਲਾਂ ਦੇ ਜਦੋਂ ਆਉਂਦੀ ਹੈ, ਵਾਢੀਆਂ ਦੇ ਸੀਜ਼ਨ 'ਚ ਉਹ ਸਕੂਲ ਹੀ ਨਹੀਂ ਆਉਂਦੇ, ਤਾਂ ਕਿ ਪਤਾ ਲੱਗ ਸਕੇ ਤੇ ਫਿਰ ਉਹਨਾਂ ਦੇ ਲਈ ਸਪੈਸ਼ਲ ਮੁਹਿੰਮਾਂ ਬਣਾਈਆਂ ਜਾ ਸਕਣ ਕਿ ਕਿਵੇਂ ਆਪਾਂ ਬੱਚਿਆਂ ਨੂੰ ਹਰ ਰੋਜ਼ ਸਕੂਲ ਲੈ ਕੇ ਆਈਏ।
ਜੀ। ਜੀ।
ਤਾਂ ਇਹ ਸਾਰਾ ਕੁਝ ਉਸੇ ਦੌੜ ਵੱਲ CCTV ਕੈਮਰੇ ਜਿਹੜਾ ਹੈ ਇੱਕ ਪਹਿਲ ਹੈ।
ਜੀ।
ਕਾਗਜ਼ਾਂ ਦੇ ਵਿੱਚ ਪਹਿਲਾਂ ਵੀ ਲੱਗਦੇ ਸੀ, ਬਟ ਹੁਣ ਅਸੀਂ ਹਾਈਟੈਕ ਵਾਈਫਾਈ ਇਨੇਬਲ ਜਿਹੜੇ ਹੈ ਕਿ ਕੈਮਰੇ ਆ ਉਹਨਾਂ ਦੇ ਉੱਤੇ ਜੋਰ ਦੇ ਰਹੇ ਹਾਂ।
ਬੈਂਸ ਸਾਹਿਬ, ਕੋਈ ਸਮਾਂ ਸੀਮਾ ਇਹਦੀ ਤੈਅ ਕੀਤੀ ਹੈ, ਕਦੋਂ ਸ਼ੁਰੂ ਹੋਣਾ ਤੇ ਮੁਕੰਮਲ ਕਦੋਂ ਹੋਣਾ?
ਲਗਾਤਾਰ ਜੀ, ਤੁਹਾਨੂੰ ਪਤਾ ਹੈ ਕਿ ਅਸੀਂ ਐਜ਼ ਅ ਡਿਪਾਰਟਮੈਂਟ ਅਸੀਂ ਫੰਡ ਜਾਰੀ ਕਰਦੇ ਹਾਂ ਤੇ ਬਾਕੀ ਸਾਰਾ ਪ੍ਰੋਸੀਜਰ ਉਹਦਾ ਪ੍ਰੋਕਿਉਰਮੈਂਟ ਦਾ, ਟੈਂਡਰ ਦਾ, ਉਹ ਫਿਰ ਆਪਣੇ ਆਪ ਜਿਹੜੀ ਵੱਖ-ਵੱਖ ਏਜੰਸੀਜ਼ ਉਹ ਕਰਨਗੀਆਂ। ਸਾਡੇ ਵੱਲੋਂ ਜਿਹੜੇ ਫੰਡ ਹੈ ਉਹ ਜਾਰੀ ਕਰ ਦਿੱਤੇ ਗਏ ਸੀ।
ਆਖਰੀ ਸਵਾਲ ਹੈ ਮੇਰਾ ਬੈਂਸ ਸਾਹਿਬ ਕਿ ਕੀ ਫਿਰ ਸਕੂਲ ਦੇ ਵਿੱਚ ਇਹਦੇ ਲਈ ਬਕਾਇਦਾ ਕੰਟਰੋਲ ਰੂਮ ਬਣਾ ਕੇ ਕੋਈ ਵਿਅਕਤੀ ਨੂੰ ਤਾਇਨਾਤ ਕਰੋਗੇ ਜਾਂ ਫਿਰ?
ਜੀ ਸੋਢੀ ਸਾਹਿਬ, ਉਹਦੇ ਵਿੱਚ ਇਹ ਹੁੰਦਾ ਕਿ ਅਕਸਰ ਹੀ ਜਿਹੜਾ ਸਕੂਲ ਦਾ ਹੈੱਡ ਹੁੰਦਾ ਹੈ, ਸੀਨੀਅਰ ਸੈਕੰਡਰੀ ਸਕੂਲਾਂ 'ਚ ਪ੍ਰਿੰਸੀਪਲ ਸਾਹਿਬਾਨ, ਹਾਈ ਸਕੂਲਾਂ 'ਚ ਮਾਸਟਰ ਸਾਹਿਬਾਨ, ਹੈਡਮਾਸਟਰ ਸਾਹਿਬਾਨ ਤੇ ਪ੍ਰਾਇਮਰੀ ਹੈੱਡ ਟੀਚਰ ਸਾਹਿਬਾਨ, ਉਹਨਾਂ ਦੇ ਆਫਿਸਿਸ ਦੇ ਵਿੱਚ ਹੀ ਉਹਨੇ ਸਭ ਤੋਂ ਵਧੀਆ, ਤਾਂ ਕਿ ਜਿਹੜਾ ਸਕੂਲ ਹੈੱਡ ਹੈ ਉਸ ਦੀ ਨਿਗਰਾਨੀ ਵੀ ਰਹੇ, ਉਹ ਆਪਣੇ ਸਟਾਫ ਦੇ ਉੱਤੇ ਵੀ ਤੇ ਡਰ ਬਣਿਆ ਰਹਿੰਦਾ, ਤਾਂ ਅਸੀਂ ਉੱਥੇ ਹੀ ਇਸ ਦਾ ਜਿਹੜਾ ਕੰਟਰੋਲ ਤੇ ਉਹ ਉਸ ਨੂੰ ਲਗਾਉਂਦੇ ਹਾਂ।
ਬਹੁਤ ਧੰਨਵਾਦ ਬੈਂਸ ਸਾਹਿਬ ਜਾਣਕਾਰੀ ਦੇਣ ਦੇ ਲਈ।
ਤੇ ਜਿਵੇਂ ਜਿਵੇਂ ਹੁਣ ਜਿਹੜੇ ਸੀਨੀਅਰ ਸੈਕੰਡਰੀ ਜਿੱਥੇ ਸਿਕਿਉਰਿਟੀ ਗਾਰਡਸ ਆ ਗਏ ਨੇ, ਤਾਂ ਉੱਥੇ ਉਹਨਾਂ ਨੂੰ ਵੀ ਅਸੀਂ ਅਸੈਸ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਆ ਕੈਂਪਸ ਮੈਨੇਜਰ ਸਾਡੇ 2000 ਸਕੂਲਾਂ 'ਚ ਆ ਗਏ, ਉੱਥੇ ਉਹਨਾਂ ਨੂੰ ਵੀ ਅਸੈਸ ਕਰਨ ਦੀ ਕੋਸ਼ਿਸ਼।
ਜੀ, ਬਹੁਤ ਮਿਹਰਬਾਨੀ ਬੈਂਸ ਸਾਹਿਬ, thank you.
Thank you so much.
ਸਕੂਲਾਂ ਵਿੱਚ ਵਾਈਫਾਈ ਤੇ ਕੈਮਰੇ ਲੱਗਣ ਨਾਲ ਬੱਚਿਆਂ ਨੂੰ ਵੀ ਕਾਫੀ ਸਹੂਲਤ ਹੋਵੇਗੀ। ਇਸ ਨਾਲ ਬੱਚੇ ਜਿੱਥੇ ਹਾਈਟੈਕ ਮਾਹੌਲ ਦੇ ਵਿੱਚ ਪੜ੍ਹਾਈ ਕਰ ਸਕਣਗੇ, ਉੱਥੇ ਸਕੂਲ ਵਿੱਚ ਉਹਨਾਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ ਹੈ, ਇਸ ਦੀ ਵੀ ਨਜ਼ਰਸਾਨੀ ਕੀਤੀ ਜਾਵੇਗੀ। ਸਕੂਲਾਂ ਵਿੱਚ ਬੱਚਿਆਂ ਨਾਲ ਕੁੱਟਮਾਰ ਦੀਆਂ ਘਟਨਾਵਾਂ ਉੱਤੇ ਵੀ ਲਗਾਮ ਲੱਗੇਗੀ। ਮੰਨਿਆ ਜਾ ਰਿਹਾ ਹੈ ਕਿ ਬੀਤੇ ਸਮੇਂ ਪੰਜਾਬ ਦੇ ਸਕੂਲਾਂ ਵਿੱਚ ਬੱਚਿਆਂ ਤੋਂ ਕੰਮ ਕਰਵਾਉਣ ਤੇ ਉਹਨਾਂ ਨਾਲ ਕੁੱਟਮਾਰ ਦੇ ਕਈ ਮਾਮਲੇ ਸਾਹਮਣੇ ਆਏ ਨੇ, ਜਿਸ ਤੋਂ ਬਾਅਦ ਇਹ ਇੱਕ ਵਧੀਆ ਉਪਰਾਲਾ ਮੰਨਿਆ ਜਾ ਰਿਹਾ ਹੈ। ਦਸੰਬਰ 2023 ਨੂੰ ਭਵਾਨੀਗੜ੍ਹ ਦੇ ਪਿੰਡ ਭੱਟੀਵਾਲਾ ਵਿੱਚ 12ਵੀਂ ਜਮਾਤ ਦੇ ਬੱਚਿਆਂ ਨਾਲ ਕੁੱਟਮਾਰ ਦੀ ਵੀਡੀਓ ਸਾਹਮਣੇ ਆਈ। ਅਧਿਆਪਕ ਬੱਚਿਆਂ ਨੂੰ ਬੁਰੀ ਤਰੀਕੇ ਨਾਲ ਕੁੱਟਦੇ ਸੀ। ਵੀਡੀਓ ਸਕੂਲ ਦੇ ਵਿੱਚ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ, ਜਿਸ ਤੋਂ ਬਾਅਦ ਉਸ ਬੇਰਹਿਮ ਅਧਿਆਪਕ ਉੱਤੇ ਕਾਰਵਾਈ ਦਾ ਰਾਹ ਪੱਧਰਾ ਹੋ ਗਿਆ। ਇਸੇ ਤਰ੍ਹਾਂ ਅਬੋਹਰ ਦੇ ਸਰਕਾਰੀ ਸਕੂਲ ਵਿੱਚ ਬੱਚੇ ਨੂੰ ਥੱਪੜ ਮਾਰਨ ਦੀ ਵੀਡੀਓ ਵਾਇਰਲ ਹੋਈ ਸੀ। ਤੀਜੀ ਜਮਾਤ ਦੇ ਬੱਚੇ ਦੇ ਅਧਿਆਪਕ ਨੇ ਥੱਪੜ ਮਾਰਿਆ ਸੀ। ਇਹ ਮਾਮਲਾ ਤੂਲ ਫੜ ਗਿਆ ਤੇ ਬੱਚੇ ਦੇ ਪਿਤਾ ਨੇ ਕਿਹਾ, ਉਹਨਾਂ ਨੇ ਅਧਿਆਪਕ ਨੂੰ ਸਖਤੀ ਕਰਨ ਲਈ ਕਿਹਾ ਸੀ। 13 ਦਸੰਬਰ ਨੂੰ ਪਠਾਨਕੋਟ ਦੇ ਬੁੰਗਲ ਬਧਾਨੀ ਸੀਨੀਅਰ ਸੈਕੰਡਰੀ ਸਕੂਲ ਦੇ ਅਧਿਆਪਕ ਨੇ 12ਵੀਂ ਜਮਾਤ ਦੇ ਵਿਦਿਆਰਥੀ ਦੇ ਥੱਪੜ ਮਾਰ ਕੇ ਬੱਚੇ ਦੇ ਕੰਨ ਦਾ ਪਰਦਾ ਫਾੜ ਦਿੱਤਾ। ਇਸ ਬਾਰੇ ਜਦੋਂ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਕਰਨੀ ਚਾਹੀ ਤਾਂ ਉਹ ਪਰਿਵਾਰ ਨੂੰ ਨਹੀਂ ਮਿਲੇ। 21 ਸਤੰਬਰ ਨੂੰ ਮਾਮਲਾ ਲੁਧਿਆਣਾ ਜ਼ਿਲ੍ਹਾ ਦੇ ਮੁਸਲਿਮ ਕਲੋਨੀ ਦਾ ਸਾਹਮਣੇ ਆਇਆ, ਜਦੋਂ ਇੱਕ ਸਰਕਾਰੀ ਸਕੂਲ ਵਿੱਚ ਬੱਚੇ ਨੂੰ ਥਰਡ ਡਿਗਰੀ ਦੇ ਤਸ਼ੱਦਦ ਦਾ ਸ਼ਿਕਾਰ ਬਣਾਇਆ ਗਿਆ। ਕਲਾਸ ਵਿੱਚ ਦੋ ਬੱਚਿਆਂ ਦੀ ਲੜਾਈ ਹੋ ਗਈ, ਜਿਸ ਤੋਂ ਬਾਅਦ ਸਕੂਲ ਦੇ ਪ੍ਰਿੰਸੀਪਲ ਨੇ ਬੱਚੇ ਨੂੰ ਦੂਜੇ ਬੱਚਿਆਂ ਤੋਂ ਕੁਟਵਾਇਆ। ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਸਕੂਲ ਦੇ ਹੀ ਇੱਕ ਬੱਚੇ ਨੇ ਇਸ ਘਟਨਾ ਦੀ ਵੀਡੀਓ ਬਣਾ ਲਈ। ਜੁਲਾਈ 2023 ਵਿੱਚ ਬਟਾਲਾ ਦੇ ਇੱਕ ਨਿੱਜੀ ਸਕੂਲ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਸਕੂਲ ਦੇ ਹੋਸਟਲ ਵਿੱਚ 12 ਸਾਲਾ ਵਿਦਿਆਰਥਣ ਨਾਲ ਜਬਰ ਜਨਾਹ ਕੀਤਾ ਗਿਆ। ਪੁਲਿਸ ਨੇ ਇਸ ਮਾਮਲੇ ਵਿੱਚ ਮੁਲਜ਼ਮ ਸਕੂਲ ਦੇ ਸੁਪਰਡੈਂਟ ਨੂੰ ਗ੍ਰਿਫਤਾਰ ਕਰ ਲਿਆ। ਐਸੇ ਮਾਮਲੇ ਨਿੱਜੀ ਨਹੀਂ, ਸਰਕਾਰੀ ਸਕੂਲਾਂ ਦੇ ਵਿੱਚ ਸਾਹਮਣੇ ਆਏ, ਜਿਨ੍ਹਾਂ ਨੇ ਮਾਪਿਆਂ ਨੂੰ ਸੋਚਣ ਉੱਤੇ ਮਜਬੂਰ ਕਰ ਦਿੱਤਾ।
ਬੱਚੇ ਸਕੂਲਾਂ ਵਿੱਚ ਵੀ ਸੁਰੱਖਿਅਤ ਨਹੀਂ ਨੇ। ਅਜਿਹੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਇਸ ਫੈਸਲੇ ਨੂੰ ਇੱਕ ਬਹੁਤ ਹੀ ਵਧੀਆ ਫੈਸਲੇ ਵਜੋਂ ਦੇਖਿਆ ਜਾ ਰਿਹਾ ਹੈ। ਸਕੂਲਾਂ ਵਿੱਚ CCTV ਕੈਮਰੇ ਲੱਗ ਗਏ ਤਾਂ ਇੱਕ ਪਾਸੇ ਮਾਪਿਆਂ ਲਈ ਸਹੂਲਤ ਹੋਵੇਗੀ ਕਿ ਬੱਚਿਆਂ ਦੀ ਪੂਰੀ ਜਾਣਕਾਰੀ ਉਹਨਾਂ ਤੱਕ ਪਹੁੰਚੇਗੀ ਤੇ ਦੂਜੇ ਪਾਸੇ ਪ੍ਰੀਖਿਆਵਾਂ ਵਿੱਚ ਬੱਚਿਆਂ ਦਾ ਨਕਲ ਮਾਰਨਾ ਵੀ ਮੁਸ਼ਕਲ ਹੋ ਜਾਵੇਗਾ। ਫਰਵਰੀ ਤੋਂ ਮਾਰਚ ਤੱਕ ਬੋਰਡ ਦੀਆਂ ਪ੍ਰੀਖਿਆਵਾਂ ਵੀ ਨੇ। ਅਜਿਹੇ ਵਿੱਚ ਬੱਚੇ ਸੋਚ ਸਮਝ ਕੇ ਪ੍ਰੀਖਿਆਵਾਂ ਵਿੱਚ ਬੈਠਣ, ਕਿਉਂਕਿ ਇਸ ਵਾਰ ਨਕਲ ਮਾਰਨ ਦਾ ਕੋਈ ਚਾਂਸ ਨਹੀਂ ਮਿਲੇਗਾ। ਸਕੂਲਾਂ ਵਿੱਚ CCTV ਕੈਮਰੇ ਲਵਾਉਣ ਦਾ ਪੰਜਾਬ ਸਰਕਾਰ ਦਾ ਇਹ ਫੈਸਲਾ ਤੁਹਾਨੂੰ ਕਿਹੋ ਜਿਹਾ ਲੱਗਾ, ਸਾਨੂੰ ਦੱਸਣਾ ਨਾ ਭੁੱਲਣਾ। ਦੇਖਦੇ ਰਹੋ jagbani ਟੀਵੀ।